ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਹਾਂ ਭਰਵਾਂ ਕੁੰਦਰੂ, ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ, ਆਸਾਨ ਤਰੀਕੇ ਦੇ ਨਾਲ ਇਹ ਭਰਵਾਂ ਕੁੰਦਰੂ ਭਰ ਕੇ ਬਣਾ ਰਹੇ ਹਾਂ। ਕਈ ਜਗ੍ਹਾ ਤੇ ਆਪਾਂ ਇਹਨਾਂ ਨੂੰ ਪਰਵਲ ਵੀ ਕਹਿੰਦੇ ਹਾਂ। ਸਬਜ਼ੀ ਇਹਦੀ ਇਹ ਭਰੇ ਹੋਇਆਂ ਦੀ ਬਹੁਤ ਟੇਸਟੀ ਬਣਦੀ ਆ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ। ਤੇ ਜੀ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਕਰਦੇ ਹਾਂ ਜੀ ਵੀਡੀਓ ਸਟਾਰਟ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਆਬਾਦ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ। ਇਹੋ ਹੀ ਹਰ ਵੇਲੇ ਅਰਦਾਸਾਂ ਬੇਨਤੀਆਂ ਹੁੰਦੀਆਂ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਦੇਖੋ ਤੁਸੀਂ ਦੇਖ ਰਹੇ ਹਨ ਕੁੰਦਰੂ ਬਹੁਤ ਹੀ ਵਧੀਆ, ਤਾਜ਼ੇ, ਫਰੈਸ਼ ਬਿਲਕੁਲ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਆ। ਧੋ ਕੇ ਤੇ ਇਹਨਾਂ ਨੂੰ ਹੁਣ ਮੈਂ ਸੁੱਕੇ ਕੱਪੜੇ ਦੇ ਨਾਲ, ਸੁੱਕੇ ਟਾਵਲ ਦੇ ਨਾਲ ਇਸ ਤਰ੍ਹਾਂ ਹਲਕਾ ਜਿਹਾ ਇਹਨਾਂ ਨੂੰ ਆਪਾਂ ਸਾਫ਼ ਕਰਨਾ ਆ ਤਾਂ ਜੋ ਥੋੜ੍ਹੇ ਜਿਹੇ ਡਰਾਈ ਜਿਹੇ ਹੋ ਜਾਣ। ਤੇ ਆਹ ਦੇਖੋ ਇਸ ਤਰ੍ਹਾਂ ਬਿਲਕੁਲ ਤਾਜ਼ੇ ਫਰੈਸ਼ ਕੁੰਦਰੂ ਆਏ ਸੀ। ਇਹਨਾਂ ਨੂੰ ਆਪਾਂ ਇਹ ਪਰਵਲ ਵੀ ਕਹਿੰਦੇ ਆ, ਥੋੜ੍ਹੇ ਇੱਕ ਮੋਟੇ ਵੀ ਹੁੰਦੇ। ਮੈਂ ਉਹ ਲਏ ਆ ਜਿਹੜੇ ਥੋੜ੍ਹੇ ਮੋਟਿਆਂ ਤੋਂ ਥੋੜ੍ਹੇ ਘੱਟ ਮੋਟੇ ਹੁੰਦੇ ਆ, ਉਹ ਲਏ ਆ। ਦੋ ਤਰ੍ਹਾਂ ਦੇ ਆਉਂਦੇ ਆ ਜੀ। ਤੇ ਇਹਨਾਂ ਨੂੰ ਆਪਾਂ ਅੱਜ ਮੈਂ ਬਣਾਉਣਾ ਆ ਜੀ ਭਰ ਕੇ। ਭਰ ਕੇ ਇਹ ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਸਾਫ਼ ਕਰ ਲਏ ਆ। ਹੁਣ ਮੈਂ ਇਹਨਾਂ ਨੂੰ ਹਲਕਾ ਜਿਹਾ, ਜਿਸ ਤਰ੍ਹਾਂ ਆਪਾਂ ਨਾ ਕਰੇਲਿਆਂ ਨੂੰ ਕੱਟ ਲਗਾਉਂਦੇ ਆ, ਇਸ ਤਰ੍ਹਾਂ ਇਹ ਇੱਕ ਕੱਟ ਲਗਾਉਣਾ ਆ ਵਿਚਕਾਰੋਂ ਸੈਂਟਰ ਦੇ ਵਿੱਚੋਂ। ਜਿਸ ਤਰ੍ਹਾਂ ਆਪਾਂ ਨਾ ਇੱਕ ਕਰੇਲੇ, ਭਰਵੇਂ ਕਰੇਲੇ ਬਣਾਉਂਦੇ ਆ, ਕਰੇਲਿਆਂ ਨੂੰ ਵਿਚਕਾਰ ਤੋਂ ਚੀਰਾ ਦਿੰਦੇ ਆ ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਇਹਦੇ ਵਿੱਚ ਨਾਈਫ ਦੇ ਨਾਲ ਜਾਂ ਚਾਕੂ ਦੀ ਮਦਦ ਦੇ ਨਾਲ ਇਸ ਤਰ੍ਹਾਂ ਵਿਚਕਾਰ ਤੋਂ ਕੱਟ ਲਗਾਉਣਾ ਆ। ਤੇ ਤਾਂ ਜੋ ਆਪਾਂ ਇਹਦੇ ਵਿੱਚ ਮਸਾਲਾ ਭਰਨਾ ਹੈ ਨਾ, ਬੜੀ ਆਸਾਨੀ ਦੇ ਨਾਲ ਭਰ ਹੋ ਜਾਂਦਾ ਆ ਜੀ। ਇਸ ਤਰ੍ਹਾਂ ਬਿਲਕੁਲ ਇਹ ਸਾਫ਼ ਆ ਸਾਰੇ ਪੀਸ। ਆ ਦੇਖੋ ਇਸ ਤਰ੍ਹਾਂ ਵਿਚਕਾਰ ਤੋਂ ਕੱਟ ਲਗਾਉਣ ਦੇ ਨਾਲ ਇਹ ਹੁੰਦਾ ਹੈ ਕਿ ਜਿਹੜਾ ਮਸਾਲਾ ਇਹਦੇ ਵਿੱਚ ਸੇਫ ਰਹਿੰਦਾ ਆ। ਤੇ ਅਗਰ ਆਪਾਂ ਵੈਸੇ ਵੀ ਬਣਾਵਾਂਗੇ ਸਬਜ਼ੀ, ਉਹ ਵੀ ਵਧੀਆ ਬਣਦੀ, ਪਰ ਜਿਹੜੀ ਇਹ ਭਰ ਕੇ ਬਣਦੀ ਆ ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਸਾਰੇ ਪਸੰਦ ਕਰਦੇ ਆ। ਇਹ ਗਰਮੀਆਂ ਦੇ ਮੌਸਮ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ, ਇਹ ਬਰਸਾਤਾਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਇਹ ਆਉਂਦੇ ਆ। ਤੇ ਜੀ ਇਹ ਜਿੰਨੇ ਦੇਖਣ ਨੂੰ ਵਧੀਆ ਆ, ਕਿਊਟ ਜਿਹੇ ਛੋਟੇ ਛੋਟੇ, ਉਨੇ ਖਾਣ ਨੂੰ ਵੀ ਬਹੁਤ ਹੀ ਵਧੀਆ ਲੱਗਦੇ ਆ। ਦੇਖੋ ਜੀ, ਇਸ ਤਰ੍ਹਾਂ ਮੈਂ ਸਾਰੇ ਜਿਹੜੇ ਕੁੰਦਰੂ ਆ ਇਹਨਾਂ ਨੂੰ ਇਸ ਤਰ੍ਹਾਂ ਚੀਰਾ ਦੇ ਕੇ ਰੱਖ ਲਿਆ ਆ। ਹੁਣ ਮੈਂ ਇਹਦੇ ਮਸਾਲਾ ਜਿਹੜਾ ਭਰਨਾ ਨਾ, ਉਹਦੀ ਆਪਾਂ ਤਿਆਰੀ ਕਰਨੀ ਆ। ਇਹਨਾਂ ਨੂੰ ਦੇਖੋ ਸਾਰੇ ਬਿਲਕੁਲ ਕੱਟ ਲੱਗ ਗਏ, ਬਿਲਕੁਲ ਸਾਫ਼ ਸੁਥਰੇ ਆ। ਤੇ ਹੁਣ ਜੀ ਇੱਕ ਆਪਾਂ ਲੈਣੀ ਆ ਕੌਲੀ। ਕੌਲੀ ਦੇ ਵਿੱਚ ਆਪਾਂ ਟੇਸਟ ਦੇ ਅਨੁਸਾਰ ਜਿੰਨੇ ਕੁ ਆਪਣੇ ਕੋਲ ਸਬਜ਼ੀ ਉਸ ਹਿਸਾਬ ਦੇ ਨਾਲ ਨਮਕ ਲੈ ਲੈਣਾ ਆ, ਹਲਦੀ ਲੈ ਲੈਣੀ ਆ, ਛੋਟਾ ਚਮਚ ਕੁੱਟੀ ਹੋਈ ਲਾਲ ਮਿਰਚ ਲੈ ਲੈਣੀ ਆ, ਧਨੀਆ ਪਾਊਡਰ ਲੈਣਾ ਆ ਤੇ ਜੀ ਥੋੜ੍ਹਾ ਜਿਹਾ ਗਰਮ ਮਸਾਲਾ ਲੈਣਾ ਤੇ ਥੋੜ੍ਹਾ ਜਿਹਾ ਜੀ ਮੈਂ ਲਿਆ ਅਮਚੂਰ ਪਾਊਡਰ। ਤੇ ਨਾਲ ਹੀ ਜਿਹੜਾ ਮੈਂ ਗਰਮ ਮਸਾਲਾ ਲਿਆ, ਬਹੁਤ ਥੋੜ੍ਹਾ ਜਿਹਾ ਲਿਆ ਆ, ਕਿਉਂਕਿ ਇਹ ਮੇਰਾ ਘਰ ਦਾ ਬਣਾਇਆ ਹੋਇਆ, ਜ਼ਿਆਦਾ ਤੇਜ਼ ਨਹੀਂ, ਜ਼ਿਆਦਾ ਇਹ ਸਪਾਈਸੀ ਨਹੀਂ ਹੁੰਦਾ, ਜਿੱਦਾਂ ਗਰਮ ਮਸਾਲੇ ਬਹੁਤ ਜ਼ਿਆਦਾ ਤੇਜ਼ ਹੁੰਦੇ, ਉਸ ਤਰ੍ਹਾਂ ਨਹੀਂ ਸੀ। ਨੋਰਮਲੀ ਘਰ ਦੇ ਵਿੱਚ ਜਿੱਦਾਂ ਆਪਾਂ ਬਣਾਉਂਦੇ ਆ ਨਾ, ਉਸ ਤਰ੍ਹਾਂ ਮੈਂ ਇਹ ਮਸਾਲਾ ਘਰ ਦਾ ਬਣਾਇਆ ਹੋਇਆ, ਜੋ ਕਿ ਆਮ ਹੀ ਕੋਈ ਬੱਚੇ ਖਾਣ ਜਾਂ ਬਜ਼ੁਰਗ ਖਾਣ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਇਸ ਤਰ੍ਹਾਂ ਜੀ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਇਹ ਦੇਖੋ, ਇਸ ਤਰ੍ਹਾਂ ਮੈਂ ਇਹਦੇ ਵਿੱਚ ਨਾ ਜਿਹੜੇ ਆਪਾਂ ਕੁੰਦਰੂ ਸੀ ਕੱਟ ਲਗਾਇਆ ਹੋਇਆ, ਚੀਰਾ ਲਗਾਇਆ ਹੋਇਆ, ਇਹਦੇ ਵਿੱਚ ਆਪਾਂ ਇਹਨਾਂ ਨੂੰ ਸਾਰੇ ਸੁੱਕੇ ਮਸਾਲੇ ਨੂੰ ਭਰ ਦੇਣਾ। ਬਹੁਤ ਆਸਾਨੀ ਦੇ ਨਾਲ ਇਹ ਮਸਾਲਾ ਭਰ ਜਾਂਦਾ ਆ, ਬਿਲਕੁਲ ਹੱਥ ਦੇ ਨਾਲ ਤੁਸੀਂ ਦਬਾ ਕੇ ਇਹਨੂੰ ਅੰਦਰ ਤੱਕ ਮਸਾਲੇ ਨੂੰ ਭਰ ਲੈਣਾ। ਇਸੇ ਤਰ੍ਹਾਂ ਹੀ ਮੈਂ ਸਾਰੇ ਮਸਾਲੇ ਦੇ ਨਾਲ ਜਿਹੜੇ ਇਹ ਕੁੰਦਰੂ ਆ ਮੈਂ ਸਾਰੇ ਭਰ ਲਏ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ, ਬਹੁਤ ਸੌਖੇ ਤਰੀਕੇ ਦੇ ਨਾਲ ਇਹ ਮਸਾਲਾ ਭਰਿਆ ਜਾ ਰਿਹਾ ਆ। ਲਓ ਜੀ, ਇਸ ਤਰ੍ਹਾਂ ਸਾਰੇ ਪੀਸਿਸ ਆਪਾਂ ਇਹ ਭਰ ਕੇ ਰੱਖ ਲਏ ਆ। ਉਸ ਤੋਂ ਬਾਅਦ ਜੀ ਮੇਰੇ ਤੋਂ ਥੋੜ੍ਹੇ ਜਿਹੇ ਇਹ ਪੀਸ ਕੱਟ ਹੋ ਗਏ ਸੀ, ਜਦੋਂ ਆਪਾਂ ਚੀਰਾ ਦਿੰਦੇ ਆ ਨਾ ਇਹਨਾਂ ਨੂੰ ਮਸਾਲਾ ਭਰਨ ਵਾਸਤੇ, ਮੇਰੇ ਤੋਂ ਕੱਟ ਹੋ ਗਏ ਸੀ। ਅਤੇ ਜੀ ਕੋਈ ਗੱਲ ਨਹੀਂ, ਇਹਨਾਂ ਦੇ ਵੀ ਉੱਪਰ ਆਪਾਂ ਇਸੇ ਤਰ੍ਹਾਂ ਹੀ ਮਸਾਲਾ ਲਗਾ ਦੇਣਾ ਆ। ਇਹ ਵੀ ਵਧੀਆ ਲੱਗਦੇ ਆ, ਟੇਸਟੀ ਲੱਗਦੇ ਆ। ਵੈਸੇ ਵੀ ਜੋ ਇਸ ਤਰ੍ਹਾਂ ਵੀ ਬਣਾਉਣੇ ਵੀ ਹੋਣ ਤਾਂ ਵੀ ਵਧੀਆ ਲੱਗਦੇ ਆ। ਸੋ ਜੀ ਇਹਨਾਂ 'ਤੇ ਵੀ ਮੈਂ ਇਸ ਤਰ੍ਹਾਂ ਸਾਰਾ ਇਹ ਮਸਾਲਾ ਜਿਹੜਾ ਜਿੰਨਾ ਵੀ ਇਹ 'ਤੇ ਲੱਗਦਾ ਲਾ ਕੇ, ਬਾਕੀ ਮਸਾਲਾ ਇਹਦਾ ਹਲਕਾ ਜਿਹਾ ਜਿੰਨਾ ਕੁ ਲੱਗਦਾ ਲਗਾ ਲਓ, ਬਾਕੀ ਇਹਦੇ ਨਾਲ ਬਾਉਲ ਦੇ ਵਿੱਚ ਡਿੱਗ ਜਾਂਦਾ ਆ। ਅਤੇ ਆਹ ਲਓ ਜੀ, ਸਾਰੇ ਆਪਾਂ ਮਸਾਲੇ ਭਰ ਕੇ ਰੱਖ ਲਏ ਆ। ਹੁਣ ਆਪਾਂ ਇਹਨਾਂ ਦੀ ਕਰਾਂਗੇ ਅਗਲੇ ਤੜਕੇ ਦੀ ਤਿਆਰੀ। ਤੜਕਾ ਲਗਾਉਣ ਵਾਸਤੇ ਪੈਨ ਰੱਖਤੀ ਆ ਜੀ ਗੈਸ ਦੇ ਉੱਤੇ, ਅਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣਾ ਆ, 3 ਵੱਡੇ ਚਮਚ ਤਕਰੀਬਨ ਮੰਨ ਕੇ ਚੱਲੋ, ਵੱਡੇ ਸਾਈਜ਼ ਦੇ 3 ਚਮਚ ਪਾਏ ਆ। ਸਰ੍ਹੋਂ ਦਾ ਤੇਲ ਪਾਉਣਾ ਆ। ਸਰ੍ਹੋਂ ਦਾ ਤੇਲ ਜਿਹੜਾ ਇਹ ਬਹੁਤ ਵਧੀਆ ਆ। ਅਤੇ ਇਹਦੇ ਵਿੱਚ ਮੈਂ ਇਹ ਸਾਰੇ ਕੁੰਦਰੂ ਪਾ ਲੈਣੇ ਆ। ਤੁਸੀਂ ਦੇਖ ਸਕਦੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਸੋਟੇ ਜਿਹਾ ਕਰਨਾ ਆ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ, ਡੀਪ ਫਰਾਈ ਨਹੀਂ ਕਰਨਾ। ਇਹਨਾਂ ਦੇ ਵਿੱਚ ਹੀ ਇਹ ਬੜੇ ਆਰਾਮ ਦੇ ਨਾਲ ਸੋਟੇ ਜਿਹੇ ਹੋ ਜਾਂਦੇ ਆ, ਕਿਉਂਕਿ ਬਿਲਕੁਲ ਤਾਜ਼ੇ ਆ, ਫਰੈਸ਼ ਆ। ਤੁਸੀਂ ਚਾਹੋ ਤਾਂ ਤੁਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਹਲਕਾ ਜਿਹਾ ਮਸਾਲਾ, ਜਿਸ ਤਰ੍ਹਾਂ ਆਪਾਂ ਮਸਾਲਾ ਲਾ ਕੇ ਨਾ ਇਹਨਾਂ ਨੂੰ ਇਹਦੇ ਵਿੱਚ ਰੋਸਟ ਕਰਨਾ ਆ ਤੇਲ ਦੇ ਵਿੱਚ, ਇਸੇ ਤਰ੍ਹਾਂ ਵੀ ਤੁਸੀਂ ਇਹਨੂੰ ਪਰਾਂਠੇ ਦੇ ਨਾਲ ਖਾ ਸਕਦੇ ਆ, ਚਾਵਲਾਂ ਦੇ ਨਾਲ ਖਾ ਸਕਦੇ ਆ, ਕਿਸੇ ਤਰ੍ਹਾਂ ਵੀ ਖਾ ਸਕਦੇ ਆ। ਪਰ ਮੈਂ ਇਹਨੂੰ ਥੋੜ੍ਹਾ ਜਿਹਾ ਲਟਪਟੇ ਜਿਹਾ ਮਸਾਲੇਦਾਰ ਬਣਾਉਣੇ ਆ। ਸੋ ਜੀ ਇਸ ਤੋਂ ਪਹਿਲਾਂ ਮੈਂ ਇਹਨੂੰ ਹਲਕਾ ਜਿਹਾ, ਦੇਖੋ ਤੁਸੀਂ ਦੇਖ ਸਕਦੇ ਹੋ, ਰੋਸਟ ਕਰ ਰਹੀ ਹਾਂ ਆਇਲ ਦੇ ਵਿੱਚ। ਦੇਖੋ ਕਿੰਨੀ ਵਧੀਆ ਇਹਦੀ ਗੁੱਡ ਲੁਕਿੰਗ, ਜਿੰਨੇ ਦੇਖਣ ਨੂੰ ਵਧੀਆ, ਯਕੀਨ ਜਾਣਿਓ ਉਨੇ ਹੀ ਖਾਣ ਨੂੰ ਵੀ ਬਹੁਤ ਟੇਸਟੀ ਲੱਗੇ ਸਾਰਿਆਂ ਨੂੰ ਅਤੇ ਬਹੁਤ ਪਸੰਦ ਕੀਤੇ। ਪਰੌਂਠੇ ਦੇ ਨਾਲ, ਸਵੇਰ ਨੂੰ ਚਾਹ ਦੇ ਨਾਲ ਇਹਦਾ ਨਾਸ਼ਤਾ ਕਰੋਗੇ ਨਾ ਤੁਸੀਂ, ਇੰਨਾ ਵਧੀਆ ਲੱਗਦਾ ਆ, ਇੰਨਾ ਟੇਸਟੀ ਲੱਗਦਾ ਇੱਕ ਡਿਫਰੈਂਟ ਤਰ੍ਹਾਂ ਦਾ ਇਹ ਸਾਡੇ ਕੋਲ ਬ੍ਰੇਕਫਾਸਟ ਹੋ ਜਾਂਦਾ ਆ। ਪਰਾਂਠੇ ਦੇ ਨਾਲ ਖਾਣਾ ਹੋਵੇ, ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਆਪਾਂ ਇਹਨਾਂ ਨੂੰ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਨਾਲ ਬਣਾਇਆ। ਕੋਈ ਅਦਰਕ, ਲਸਣ, ਕੋਈ ਵੀ ਆਪਾਂ ਪਿਆਜ਼ ਕੁਛ ਨਹੀਂ ਪਾਇਆ, ਸੁੱਕੇ ਮਸਾਲੇ ਨੋਰਮਲੀ ਜੋ ਘਰ ਦੇ ਵਿੱਚ ਹੁੰਦੇ ਆ ਉਹੀ ਪਾਏ ਆ। ਅਤੇ 2 ਤੋਂ 3 ਮਿੰਟ ਪਹਿਲਾਂ ਮੈਂ ਰੱਖ ਕੇ ਇਹਨਾਂ ਨੂੰ ਹਿਲਾਇਆ ਨਹੀਂ ਬਿਲਕੁਲ, ਉਸੇ ਤਰ੍ਹਾਂ ਹੀ ਮੈਂ ਇਹਨਾਂ ਨੂੰ ਉਲਟ ਪੁਲਟ 2 ਤੋਂ 3 ਮਿੰਟ ਬਾਅਦ ਕੀਤਾ। ਉਸ ਤੋਂ ਬਾਅਦ ਫਿਰ ਦੁਬਾਰਾ 2-3 ਮਿੰਟ ਫਿਰ ਮੈਂ ਇਹਨਾਂ ਨੂੰ ਹਲਕਾ ਜਿਹਾ ਫਿਰ ਇਹਨਾਂ ਨੂੰ ਰੋਸਟ, ਮਤਲਬ ਤੇਲ ਦੇ ਵਿੱਚ ਸੋਟੇ ਜਿਹਾ ਕੀਤਾ, ਇਸ ਤਰ੍ਹਾਂ ਪਕਾਇਆ ਤੇਲ ਦੇ ਵਿੱਚ।
ਲਓ ਜੀ, ਇਹ ਬਣ ਕੇ ਬਿਲਕੁਲ ਤਿਆਰ ਹੋ ਗਏ ਆ, ਸੌਫਟ ਹੋ ਗਏ ਆ। ਬਾਕੀ ਜਿਹੜਾ ਥੋੜ੍ਹਾ ਬਹੁਤ ਇਹਦੇ ਵਿੱਚ ਕਮੀ ਰਹਿ ਵੀ ਜਾਊਗੀ ਪੱਕਣ ਦੀ, ਉਹ ਜਦੋਂ ਆਪਾਂ ਮਸਾਲਾ ਭੁੰਨਣਾ ਆ, ਮਸਾਲੇ ਦੇ ਵਿੱਚ ਵੀ ਆਪਾਂ ਇਹਨਾਂ ਨੂੰ ਪਾਉਣਾ ਆ, ਉਸ ਤੋਂ ਬਾਅਦ ਇਹ ਫੇਰ ਦੁਬਾਰਾ ਸੌਫਟ ਹੋ ਜਾਣਗੇ ਅਤੇ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਕੋਟ ਵੀ ਹੋ ਜਾਣਗੇ, ਉਹ ਤਾਂ ਹੋਰ ਵੀ ਜ਼ਿਆਦਾ ਟੇਸਟੀ ਲੱਗਦੇ ਆ ਜੀ। ਦੋ ਤਰ੍ਹਾਂ ਦੇ ਨਾਲ ਤੁਸੀਂ ਖਾ ਸਕਦੇ ਆ, ਜਾਂ ਇਸ ਤਰ੍ਹਾਂ ਹੀ, ਜਾਂ ਫਿਰ ਤੁਸੀਂ ਜਿਵੇਂ ਮੈਂ ਮਸਾਲੇ 'ਚ ਟਮਾਟਰ ਵਗੈਰਾ ਪਾ ਕੇ ਬਣਾਉਣੇ ਆ, ਉਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਮੈਂ ਸਾਰੇ ਇਹ ਜਿਹੜੇ ਆਪਣੇ ਹੋ ਗਏ ਆ ਫਰਾਈ। ਦੇਖੋ, ਤੁਸੀਂ ਦੇਖ ਸਕਦੇ ਹੋ ਕੋਈ ਮਸਾਲਾ ਨਹੀਂ ਬਾਹਰ ਨਿਕਲਿਆ, ਥੋੜ੍ਹਾ ਬਹੁਤ ਜੋ ਹਲਕਾ ਐਕਸਟਰਾ ਸੀਗਾ ਉਹੀ ਬਾਹਰ ਨਿਕਲਿਆ, ਬਾਕੀ ਬਿਲਕੁਲ ਸਹੀ ਆ। ਹੁਣ ਮੈਂ ਇਹਦੇ ਵਿੱਚ ਹਲਕੀ ਜਿਹੀ ਤੇਲ ਦੇ ਵਿੱਚ, ਉਸੇ ਤੇਲ ਦੇ ਵਿੱਚ, ਤੇਲ ਹੋਰ ਨਹੀਂ ਪਾਉਣਾ, ਮੈਂ ਹਿੰਗ ਪਾਈ ਆ, ਥੋੜ੍ਹਾ ਜਿਹਾ ਜੀਰਾ ਪਾ ਲਿਆ ਆ। ਹਿੰਗ ਅਤੇ ਜੀਰਾ ਪਾਉਣ ਤੋਂ ਬਾਅਦ ਹਲਕਾ ਜਿਹਾ ਇਹਨਾਂ ਨੂੰ ਸੋਟੇ ਕਰ ਲਿਆ। ਕਰਨ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਵਿੱਚ ਪਾਉਣਾ ਆ ਬਰੀਕ ਕੱਟਿਆ ਹੋਇਆ ਲਸਣ। ਲਸਣ ਪਾਉਣਾ ਆ ਥੋੜ੍ਹਾ ਜਿਹਾ ਇਹਦੇ ਵਿੱਚ, ਇਹਨੂੰ ਕੱਦੂਕਸ ਕੀਤਾ ਆ। ਅਤੇ ਉਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਬਰੀਕ ਕੱਟੇ ਹੋਏ 2 ਤੋਂ 3 ਮੀਡੀਅਮ ਸਾਈਜ਼ ਦੇ ਪਿਆਜ਼ ਸੀ, ਉਹ ਵੀ ਬਰੀਕ ਕੱਟ ਕੇ ਮੈਂ ਇਹਦੇ ਵਿੱਚ ਪਾ ਲਿਆ। ਹਲਕਾ ਜਿਹਾ ਪਿਆਜ਼ ਦਾ ਕਲਰ ਚੇਂਜ ਕਰਨਾ ਆ, ਬਹੁਤ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ। ਇਸ ਤਰ੍ਹਾਂ ਜੀ ਇਹਨੂੰ ਮੈਂ ਚੰਗੀ ਤਰ੍ਹਾਂ, ਦੇਖੋ ਕਲਰ ਚੇਂਜ ਹੋ ਗਿਆ ਪਿਆਜ਼ ਦਾ, ਬਹੁਤ ਵਧੀਆ ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ। ਅਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਆਇਲ ਸੈਪਰੇਟ ਹੋਣਾ ਸ਼ੁਰੂ ਹੋ ਗਿਆ। ਚੌਥਾਈ ਟੀਸਪੂਨ ਹਲਦੀ ਪਾ ਲਈ ਅਤੇ ਹਾਂ ਇੱਕ 1 ਛੋਟਾ ਚਮਚ ਦੇਗੀ ਮਿਰਚ ਦਾ, ਧਨੀਆ ਪਾਊਡਰ, ਕੁੱਟੀ ਹੋਈ ਲਾਲ ਮਿਰਚ, ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਪਾਈਆਂ ਆ, ਕਿਉਂਕਿ ਪਹਿਲਾਂ ਵੀ ਆਪਾਂ ਜਿਹੜਾ ਉਹ ਭਰੇ ਹੋਏ ਆ ਉਹਨਾਂ ਦੇ ਵਿੱਚ ਵੀ ਇਹ ਪਾਏ ਹੋਏ ਆ। ਹੁਣ ਜੀ ਇਹ ਹੈਗਾ ਟਮਾਟਰ, ਇੱਕ ਟਮਾਟਰ, ਅਦਰਕ ਅਤੇ ਹਰੀ ਮਿਰਚ, ਇਹ ਵੀ ਮੈਂ ਇਹਦੇ ਵਿੱਚ ਪਾ ਲਿਆ। ਇਹਨਾਂ ਨੂੰ ਪੀਸ ਲਿਆ ਸੀ, ਟਮਾਟਰ, ਅਦਰਕ ਅਤੇ ਹਰੀ ਮਿਰਚ ਨੂੰ। ਅਦਰਕ ਬਾਅਦ ਵਿੱਚ ਪਾਇਆ ਅਤੇ ਟਮਾਟਰ ਦੇ ਨਾਲ ਹੀ ਮੈਂ ਪੀਸ ਲਿਆ, ਜੋ ਕਿ ਬਹੁਤ ਵਧੀਆ ਫਲੇਵਰ ਆਉਂਦਾ ਹੈ ਅਗਰ ਅਸੀਂ ਟਮਾਟਰ ਇਸ ਤਰ੍ਹਾਂ, ਟਮਾਟਰ ਦੇ ਵਿੱਚ ਅਦਰਕ ਇਸ ਤਰ੍ਹਾਂ ਪਾਵਾਂਗੇ। ਲਓ ਜੀ, ਬਿਲਕੁਲ ਦੇਖੋ ਆਇਲ ਸੈਪਰੇਟ ਹੋਣਾ ਸ਼ੁਰੂ ਹੋ ਗਿਆ, ਪੱਕ ਰਿਹਾ ਆ ਇਹ ਸਾਡਾ। ਜਿਵੇਂ ਜਿਵੇਂ ਇਹ ਪੱਕਦਾ ਜਾਊਗਾ, ਉਵੇਂ ਉਵੇਂ ਹੀ ਇਹਦਾ ਟੇਸਟ ਅਤੇ ਹੋਰ ਵੀ ਵਧੀਆ ਵੱਧ ਹੁੰਦਾ ਜਾਊਗਾ। ਥੋੜ੍ਹਾ ਜਿਹਾ ਜਿਹੜਾ ਪਾਣੀ ਉਹਦੇ ਵਿੱਚ ਟਮਾਟਰ ਵਗੈਰਾ ਲੱਗਿਆ ਹੋਇਆ ਸੀ ਮਿਕਸਰ ਦੇ ਵਿੱਚ, ਉਹਨੂੰ ਧੋ ਕੇ ਮੈਂ ਇਹਦੇ ਵਿੱਚ ਪਾ ਲਿਆ। ਦੇਖ ਸਕਦੇ ਹੋ ਤੁਸੀਂ, ਹਲਕਾ ਜਿਹਾ ਮੈਂ ਇਹਦੇ ਵਿੱਚ ਨਮਕ ਪਾਉਂਗੀ। ਨਮਕ ਨੂੰ ਇਸ ਧਿਆਨ ਵਿੱਚ ਰੱਖਦੇ ਹੋਏ ਨਮਕ ਪਾਉਣਾ ਹੈ ਕਿ ਆਪਾਂ ਜਿਹੜੇ ਆਪਾਂ ਭਰੇ ਹੋਏ ਸੀਗੇ ਉਹ ਕੁੰਦਰੂ, ਉਹਨਾਂ ਦੇ ਵਿੱਚ ਵੀ ਨਮਕ ਪਾਇਆ ਸੀ। ਸੋ ਜੀ ਜਿੰਨੀ ਕੁ ਤੁਸੀਂ ਗਰੇਵੀ ਰੱਖਣੀ ਆ, ਉਸ ਹਿਸਾਬ ਦੇ ਨਾਲ ਨਮਕ ਪਾਉਣਾ ਆ। ਲਓ ਜੀ, ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਮੈਂ ਢੱਕ ਕੇ ਪਕਾਉਂਗੀ ਤਕਰੀਬਨ 1 ਤੋਂ 2 ਮਿੰਟ। ਢੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਟਮਾਟਰ ਦਾ ਜਿਹੜਾ ਕੱਚਾਪਨ ਆ ਉਹ ਖਤਮ ਹੋ ਚੁੱਕਾ ਆ ਅਤੇ ਇਹਦਾ ਖੁਸ਼ਬੂ ਤੋਂ ਹੀ ਸਾਨੂੰ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਆ ਕਿ ਕਿੰਨੀ ਵਧੀਆ ਇਹਦੀ ਖੁਸ਼ਬੂ ਆ ਰਹੀ ਆ। ਤੇ ਹੁਣ ਜੀ ਇਹ ਹੈਗੀ ਡਰਾਈ ਰੋਸਟ ਕੀਤੀ ਹੋਈ ਕਸੂਰੀ ਮੇਥੀ, ਹੱਥ ਦੇ ਨਾਲ ਇਹਨੂੰ ਬਿਲਕੁਲ ਕ੍ਰਸ਼ ਕਰਕੇ ਆ ਦੇਖੋ ਇਸ ਤਰ੍ਹਾਂ ਇਹਨੂੰ ਵੀ ਪਾ ਦੇਣਾ। ਕਸੂਰੀ ਮੇਥੀ ਜ਼ਰੂਰ ਪਾਇਓ, ਇਹਨਾਂ ਨਾਲ ਬਹੁਤ ਵਧੀਆ ਇਹਦਾ ਟੇਸਟ ਆਉਂਦਾ ਆ ਇਹ ਸਬਜ਼ੀ ਦਾ ਜਦੋਂ ਆਪਾਂ ਖਾਂਦੇ ਹਾਂ। ਲਓ ਜੀ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਮਸਾਲਾ ਪੂਰੀ ਤਰ੍ਹਾਂ ਭੁੱਜ ਚੁੱਕਾ ਆ। ਇਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾ ਦੇਣੇ ਆ ਜਿਹੜੇ ਆਪਣੇ ਇਹ ਕੁੰਦਰੂ ਸੀਗੇ। ਇਹਨਾਂ ਨੂੰ ਇਸੇ ਹੀ ਸੁੱਕੇ ਮਸਾਲਾ ਜਿਹੜਾ ਆਪਾਂ ਭੁੱਜਿਆ ਆ ਨਾ, ਇਹਦੇ ਵਿੱਚ ਜਿਵੇਂ ਟਮਾਟਰ ਦੇ ਵਿੱਚ, ਸਾਰੀਆਂ ਚੀਜ਼ਾਂ ਦੇ ਵਿੱਚ ਇਸੇ ਤਰ੍ਹਾਂ ਹੀ ਇਹਨਾਂ ਨੂੰ ਮੈਂ ਸੌਟੇ ਕਰ ਲੈਣਾ ਆ। ਦੇਖੋ ਬਿਲਕੁਲ ਇਹਨਾਂ ਦੇ ਉੱਤੇ ਇਹ ਮਸਾਲਾ ਜਿਹੜਾ ਲੱਗ ਗਿਆ ਆ, ਪੂਰੀ ਕੋਟਿੰਗ ਮਸਾਲੇ ਦੀ ਹੋ ਗਈ ਆ ਨਾਲ ਨਾਲ। ਆ ਦੇਖ ਸਕਦੇ ਹੋ ਤੁਸੀਂ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ ਜੀ। ਤੁਸੀਂ ਇਸ ਨੂੰ ਪਰਾਂਠੇ ਨਾਲ ਖਾਓ, ਸਿੰਪਲ ਰੋਟੀ ਨਾਲ ਖਾਓ ਜਾਂ ਚਾਵਲਾਂ ਨਾਲ ਖਾਓ। ਤੇ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।